ਧਰਨੇ ਵਾਸਤੇ।
ਸਤਿ ਸ਼੍ਰੀ ਅਕਾਲ ਜੀ, thank you for coming. ਦੇਖੋ, ADGP 2001 ਬੈਚ ਦੇ ਆਫੀਸਰ, ਹਰਿਆਣਾ ਕਾਡਰ ਦੇ IPS ਅਫਸਰ ਪੂਰਨ ਕੁਮਾਰ ਜੀ, ਵਾਈ ਪੂਰਨ ਜੀ, ਉਹਨਾਂ ਨੇ ਜਿਹੜੀ ਆਤਮ ਹੱਤਿਆ ਕੀਤੀ ਹੈ ਸਿਸਟਮ ਤੋਂ ਤੰਗ ਆ ਕੇ, ਉਹ ਬਹੁਤ ਹੀ ਨਿੰਦਣਯੋਗ ਔਰ ਬਹੁਤ ਪੇਨਫੁਲ ਹੈ। ਉਹ ਟ੍ਰੈਜਡੀ ਐਡੇ ਸੌਖੇ ਤਰੀਕੇ ਨਾਲ ਝੱਲੀ ਨਹੀਂ ਜਾ ਸਕਦੀ। ਮੈਂ ਔਰ ਮੇਰੇ ਵਾਈਫ, ਅਸੀਂ ਦੋਨੋਂ ਜਣੇ ਕੱਲ੍ਹ ਪਰਿਵਾਰ ਨੂੰ ਵੀ ਮਿਲ ਕੇ ਆਏ, ਉਹਨਾਂ ਨਾਲ ਦੁੱਖ ਸਾਂਝਾ ਕੀਤਾ ਔਰ ਉਹਨਾਂ ਦੀ ਗੱਲਬਾਤ ਸੁਣਨ ਤੋਂ ਬਾਅਦ ਹੋਰ ਵੀ ਤਕਲੀਫ ਹੋਈ ਕਿ ਕਿਵੇਂ ਸਿਸਟਮਿਕਲੀ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਸੀ, ਕਾਸਟ ਬੇਸ ਤੇ ਵੀ, ਪੋਸਟਿੰਗ ਬੇਸ ਤੇ ਵੀ ਸੀ, ਹੋਰ ਵੀ ਬਹੁਤ ਤਰੀਕਿਆਂ ਨਾਲ ਅਨੋਨਿਮਸ ਝੂਠੀਆਂ ਦਰਖਾਸਤਾਂ ਲੈ ਕੇ ਉਹਨਾਂ ਦੇ ਕਰਦੇ ਰਹੇ। ਹੁਣ ਉਹਨਾਂ ਦੇ ਜਦੋਂ ਸੁਸਾਈਡ ਕਰ ਲਿਆ, ਉਸ ਤੋਂ ਬਾਅਦ ਜਿਹੜਾ ਐਕਸ਼ਨ ਹੋਣਾ ਚਾਹੀਦਾ ਸੀ ਕਿ ਪੁਲਿਸ ਵੱਲੋਂ, ਉਹ ਵੀ ਡਿਲੇ ਹੋਇਆ, FIR ਵੀ ਡਿਲੇ ਦਰਜ ਕੀਤੀ, ਜਿਹੜੇ ਨਾਂ FIR 'ਚ ਆਉਣੇ ਚਾਹੀਦੇ ਸੀ ਉਹ ਦਰਜ ਨਹੀਂ ਕੀਤੇ। ਬਹੁਤ ਮਾੜੀ ਗੱਲ ਆ ਜੋ ਉਹਨਾਂ ਨਾਲ ਆਤਮ ਹੱਤਿਆ ਤੋਂ ਪਹਿਲਾਂ ਵਾਪਰਿਆ ਤੇ ਆਤਮ ਹੱਤਿਆ ਤੋਂ ਬਾਅਦ ਵਾਪਰਿਆ ਤੇ ਆਤਮ ਹੱਤਿਆ, ਇਹ ਤਿੰਨੇ ਜਿਹੜੇ ਚੈਪਟਰ ਨੇ ਇਹ ਸਾਰਿਆਂ ਨੂੰ ਝੰਜੋੜ ਦਿੰਦੇ ਨੇ। ਔਰ ਜੇ ਇਹਨੂੰ ਹਰਿਆਣਾ ਸਰਕਾਰ ਨੇ, ਕਿਉਂਕਿ ਪਰਚਾ ਚੰਡੀਗੜ੍ਹ ਪੁਲਿਸ ਦਾ ਆ ਤੇ UT ਨੇ ਤੇ ਗਵਰਨਮੈਂਟ ਆਫ ਇੰਡੀਆ ਨੇ ਚੰਗੀ ਤਰ੍ਹਾਂ ਹੈਂਡਲ ਨਾ ਕੀਤਾ, ਤੇ ਸਮਾਜ ਦੇ ਵਿੱਚ ਖਾਸ ਕਰਕੇ ਜਿਹੜੀਆਂ ਦਲਿਤ ਭਾਈਚਾਰਾ ਹੈ ਉਹਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੂੰ, BJP ਨੂੰ, ਪੰਜਾਬ 'ਚ ਤੇ ਡੈਮੇਜ ਹੋਣਾ ਹੀ ਹੋਣਾ ਆ, ਸਾਰੇ ਹੀ ਹਿੰਦੁਸਤਾਨ 'ਚ ਡੈਮੇਜ ਹੋਏਗਾ। ਇਹਨਾਂ ਨੂੰ ਚਾਹੀਦਾ ਹੈ ਕਿ ਇਹ ਪੁੱਠੇ ਸਿੱਧੇ ਕੰਮ 'ਚ ਨਾ ਪੈਣ, ਇਸ ਦਲਦਲ 'ਚ ਨਾ ਫਸਣ ਤੇ ਕਾਨੂੰਨ ਨੂੰ ਆਪਣੇ ਰਾਹ ਤੇ ਚੱਲਣ ਦੇਣ, ਤਾਂ ਕਰਕੇ ਜਿਹੜੇ ਕਸੂਰਵਾਰ ਨੇ ਉਹਨਾਂ ਦੇ ਵਿਰੁੱਧ ਕਾਰਵਾਈ ਹੋ ਸਕੇ।
ਸਰ, ਇੱਦਾਂ ਲੱਗਦਾ ਕਿ ਅੱਗੋਂ ਵਾਸਤੇ ਮਨੋਬਲ ਜਿਹੜਾ ਜਿਹੜੇ ਹੋਰ ਮੁਲਾਜ਼ਮ ਹੈਗੇ ਉਹਨਾਂ ਦਾ ਡਾਊਨ ਹੋ
ਦੇਖੋ, ਮਨੋਬਲ ਡਾਊਨ ਹੋਣਾ ਇੱਕ ਗੱਲ ਆ, ਪਰ ਇੰਜ ਹੋ ਕਿਉਂ ਰਿਹਾ ਹੈ? 21ਵੀਂ ਸਦੀ 'ਚ ਇੱਕ IPS ਅਫਸਰ 2001 ਬੈਚ ਦਾ ADG rank ਦੇ ਲੈਵਲ ਤੇ, ਉਹਨਾਂ ਦੀ ਵਾਈਫ ਧਰਮ ਪਤਨੀ ਉਸੇ ਸਟੇਟ 'ਚ IAS ਅਫਸਰ ਹੋਏ, ਪਰਿਵਾਰ ਪੜ੍ਹਿਆ ਲਿਖਿਆ ਹੋਏ, ਇੰਨੀ ਮਿਹਨਤ ਕਰਕੇ ਬੱਚਾ ਪੇਰੈਂਟਸ ਉਹਨੂੰ IPS ਅਫਸਰ ਬਣਾਉਂਦੇ ਨੇ। ਆਇਆ ਇਹ ਹੋਣਾ ਸਰਕਾਰ ਦੀ ਵੀ ਕਮੀ ਆ ਤੇ ਸਿਸਟਮ ਦੀ ਵੀ ਕਮੀ ਆ, ਪੁਲਿਸ ਦੇ ਮਹਿਕਮੇ ਦੀ ਵੀ ਕਮੀ ਆ। ਇਹਨੂੰ ਵੀ ਦਰੁਸਤ ਕਰਨ ਦੀ ਜ਼ਰੂਰਤ ਹੈ ਔਰ ਜਿਹੜੀਆਂ ਮੁਕੱਦਮਾ ਦਰਜ ਹੋਇਆ ਹੈ ਉਹ CBI ਨੂੰ ਦੇਣਾ ਚਾਹੀਦਾ ਹੈ, ਤਾਂ ਕਰਕੇ CBI ਆਪਣਾ ਮੁਕੱਦਮਾ ਦਰਜ ਕਰਕੇ ਆਪਣੀ ਬਣਦੀ ਕਾਰਵਾਈ ਕਰੇ।
ਸਰ, ਤੁਸੀਂ ਜਾ ਕੇ ਆਏ ਉੱਥੇ, ਸਾਰਾ ਕੁਝ ਦੇਖ ਕੇ ਆਏ, ਤੁਹਾਨੂੰ ਲੱਗਦਾ ਕਿ ਇਨਸਾਫ ਹੋਏਗਾ ਪਰਿਵਾਰ ਨੂੰ ਸਰਕਾਰ
ਅਜੇ ਤੱਕ ਤੇ ਮੈਨੂੰ ਲੱਗਦਾ ਨਹੀਂ ਹੈ, ਕਿਉਂਕਿ ਕੱਲ੍ਹ ਮੈਂ ਜਦੋਂ ਬਾਹਰ ਆਇਆ ਸੀ, ਮੈਂ ਇੱਕ ਆਪਣੇ ਇੰਟਰਵਿਊ 'ਚ ਕਿਹਾ ਸੀਗਾ ਟੀਵੀ ਇੰਟਰੈਕਸ਼ਨ ਨਾਲ ਕਿ ਸ਼ਤਰੂਜੀਤ ਹੁਣੀ ਜਿਹੜੇ DG ਨੇ ਹਰਿਆਣਾ ਦੇ, ਉਹਨਾਂ ਨੂੰ ਛੁੱਟੀ ਚਲੇ ਜਾਣਾ, ਲੇਕਿਨ ਪਰ ਠੀਕ ਹੋਇਆ, ਉਹਨਾਂ ਨੇ ਚੰਗਾ ਕੀਤਾ, ਉਹ ਛੁੱਟੀ ਚਲੇ ਗਏ ਨੇ ਤੇ ਨਵਾਂ OP Singh DG ਨੇ ਜਿਨ੍ਹਾਂ ਨੂੰ ਲਾ ਦਿੱਤਾ ਗਿਆ। ਪਰ ਇੱਥੇ ਖਤਮ ਨਹੀਂ ਹੁੰਦੀ ਗੱਲ, ਇਹ ਕਿ ਸ਼ੁਰੂਆਤ ਹੈ। ਇਹਨਾਂ ਨੂੰ FIR, ਤਫਤੀਸ਼, ਸਪਲੀਮੈਂਟਰੀ ਸਟੇਟਮੈਂਟ ਔਰ ਜੋ ਕਾਨੂੰਨ ਕਾਇਦੇ ਅਨੁਸਾਰ ਕਾਰਵਾਈ ਬਣਦੀ ਆ, ਉਹ ਇੱਕ ਮਾਡਲ ਦੇ ਤੌਰ ਤੇ ਹੋਣੀ ਚਾਹੀਦੀ ਆ, ਤਾਂ ਕਰਕੇ ਗਾਂਹ ਕੋਈ ਇੰਜ ਫੇਸ ਨਾ ਕਰੇ।